ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀ ਇੱਧਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਬੱਸੀ ਪਠਾਣਾਂ ਦੇ ਸਾਰੇ ਹੀ ਏਰੀਆ ਜਿੰਨਾ ਸਾਡੇ ਹੈਗਾ, ਬਹੁਤ ਬਾਰਿਸ਼ ਆ ਚੁੱਕੀ ਹੈ ਔਰ ਕਣਕਾਂ ਜਿਹੜੀਆਂ ਪੱਕ ਕੇ ਤਿਆਰ ਹੋਈਆਂ ਵੀ ਤੀਆਂ। ਤੁਸੀਂ ਸਾਹਮਣੇ ਦੇਖ ਸਕਦੇ ਆ, ਕਣਕਾਂ ਪੱਕੀਆਂ ਖੜ੍ਹੀਆਂ, ਵੱਢਣੇ ਨੂੰ ਤਿਆਰੀ ਤੀ। ਉੱਪਰ ਤੇ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਬੱਦਲ ਵੀ ਤੁਸੀਂ ਸੁਣਦੇ ਹੋਵੋਗੇ ਕਿਵੇਂ ਕੜਕ ਰਿਹਾ। ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਬਾਰਿਸ਼ ਜਿਹੜੀ ਉਹ ਲਗਾਤਾਰ ਪੈਣੀ ਸ਼ੁਰੂ ਹੋ ਗਈ ਹੈ। ਨਾਲ ਹਵਾ ਵੀ ਚੱਲ ਰਹੀ ਆ, ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਨੇ ਅਤੇ ਬਾਰਿਸ਼ ਆ ਜਿਹੜੀ ਉਹ ਤੇਜ਼ ਹੁੰਦੀ ਜਾ ਰਹੀ ਹੈ। ਦੇਖਦੇ ਜਾਓ, ਬਾਰਿਸ਼ ਬਹੁਤ ਤੇਜ਼ ਹੋਣ ਲੱਗ ਗਈ। ਤੁਸੀਂ ਦੇਖ ਸਕਦੇ ਆ ਕਿੰਨੀ ਤੇਜ਼ ਬਾਰਿਸ਼ ਹੈ ਜਿਹੜੀ ਉਹ ਆਉਣੀ ਸ਼ੁਰੂ ਹੋ ਗਈ। ਦੇਖ ਸਕਦੇ ਤੁਸੀਂ, ਬਾਰਿਸ਼ ਬਹੁਤ ਤੇਜ਼ ਆ ਜਿਹੜੀ ਉਹ ਹੋ ਰਹੀ ਆ। ਉਧਰ ਫਸਲ ਜਿਹੜੀ ਪੱਕ ਕੇ ਤਿਆਰ ਹੈ। ਮੌਸਮ ਨੇ ਕਰਵਾਟ ਲਿੱਤਾ ਜਿਹੜਾ ਕਿਸਾਨਾਂ ਦੇ ਜੋ ਦਿਲ ਪਰ ਗਹਿਰੀ ਸੱਟ ਲੱਗ ਰਹੀ ਹੈ। ਲੋਕ ਕਹਿ ਦਿੰਦੇ ਆ, ਲਓ ਜੀ ਇਹ ਸੜਕਾਂ ਰੋਕ ਕੇ ਬੈਠ ਜਾਂਦੇ ਆ। ਹੁਣ ਦੱਸੋ ਕਿਸਾਨ ਕਰੂਗਾ ਕੀ ਕਰੂਗਾ? ਖੁਦਕੁਸ਼ੀਆਂ, ਕਰਜ਼ਾ, ਇਹ ਕਾਰਨ ਇਹੀ ਆ ਸਾਰਾ। ਫਸਲ ਪੱਕ ਕੇ ਤਿਆਰ ਹੈ, ਉੱਪਰ ਤੇ ਬਾਰਿਸ਼ ਪੈਣ ਲੱਗ ਗਈ ਅਤੇ ਉੱਪਰ ਬੱਦਲ ਤੁਸੀਂ ਜਿਹੜਾ ਦੇਖ ਸਕਦੇ ਆ ਕਿਸ ਤਰ੍ਹਾਂ ਇਹ ਕਾਲੀ ਘਾਟ ਜਿਹੜੀ ਪੂਰੀ ਇਹ ਹੋਈ ਵੀ ਹੈ ਅਤੇ ਕਿਸਾਨਾਂ ਦੇ ਮਿਹਨਤ ਨੂੰ ਜੋ ਪਾਣੀ ਫਿਰਦਾ ਨਜ਼ਰ ਆ ਰਿਹਾ। ਅਰਦਾਸ ਆ ਪ੍ਰਮਾਤਮਾ ਅੱਗੇ ਸਭ ਦੇ ਘਰਾਂ ਦੇ ਵਿੱਚ ਵਾਹਿਗੁਰੂ ਖੁਸ਼ੀਆਂ ਭਰੇ, ਇਸ ਮੌਸਮ ਤੋਂ ਛੁਟਕਾਰਾ ਦਵਾਵੇ, ਹਰ ਘਰ ਦੇ ਵਿੱਚ ਦਾਣੇ ਆਉਣ, ਖੁਸ਼ੀਆਂ ਆਵੇ, ਇਹੀ ਬੇਨਤੀ ਹੈ, ਅਰਦਾਸ ਆ ਮਹਾਰਾਜ ਅੱਗੇ। ਲੋਕ ਕਹਿ ਦਿੰਦੇ ਆ, ਲਓ ਜੀ ਸੜਕਾਂ ਰੋਕ ਕੇ ਖੜ੍ਹ ਜਾਂਦੇ ਆ, ਹੋਰ ਕਿਸਾਨਾਂ ਕੋਲ ਕੀ ਹੱਲ ਹੈ? ਸਰਕਾਰਾਂ ਵੀ ਬਾਂਹ ਨਹੀਂ ਫੜਦੀਆਂ, ਉੱਪਰ ਤੇ ਮੌਸਮ ਆ ਜਿਹੜਾ ਉਹ ਬੇਈਮਾਨ ਹੋਇਆ ਵਾ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਜਿਹੜਾ ਬੱਦਲ ਆ ਇਹ ਪੂਰਾ ਐਨ ਚਾਰੇ ਪਾਸੇ ਹੀ ਬੱਦਲ ਦੀ ਆਵਾਜ਼ ਆਉਂਦੀ ਹੋਣੀ ਹੈ। ਭਰਾਵੋ, ਅਰਦਾਸ ਕਰੋ ਮਹਾਰਾਜ ਅੱਗੇ ਕਿ ਵਾਹਿਗੁਰੂ ਕਿਰਪਾ ਕਰ, ਹਰ ਇੱਕ ਦੇ ਘਰ ਵੀ ਖੁਸ਼ੀਆਂ ਲਿਆ, ਦਾਲੇ ਦਾਣੇ ਆ ਜਿਹੜੇ ਹਰ ਇੱਕ ਦੇ ਝੋਲੀ 'ਚ ਪਾ ਪਾਤਸ਼ਾਹ। ਬਹੁਤ ਤੇਜ਼ ਬਾਰਿਸ਼ ਆ ਜਿਹੜੀ ਇਹ ਹੁਣ ਪੈਣ ਲੱਗੀ ਵੀ ਆ ਅਤੇ ਤੁਸੀਂ ਦੇਖ ਸਕਦੇ ਆ ਸਾਹਮਣੇ ਕਣਕਾਂ ਜਿਹੜੀਆਂ ਪੱਕੀਆਂ ਖੜ੍ਹੀਆਂ ਦੂਰ ਦੂਰ ਤੱਕ। ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਰਦਾਸ ਆ ਮਹਾਰਾਜ ਅੱਗੇ, ਵਾਹਿਗੁਰੂ ਕਿਰਪਾ ਕਰ, ਨਦਰ ਕਰ, ਇਸ ਮੀਂਹ ਤੋਂ ਛੁਟਕਾਰਾ ਦਿਲਾ, ਹਰ ਇੱਕ ਦੇ ਘਰਾਂ 'ਚ ਦਾਣੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।